ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਨਵਨੀਤ ਚਤੁਰਵੇਦੀ ਨੂੰ ਰੋਪੜ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਅਦਾਲਤ ਨੇ ਨਵਨੀਤ ਚਤੁਰਵੇਦੀ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜਿਆ। 23 ਅਕਤੂਬਰ ਨੂੰ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਬੀਤੀ ਰਾਤ ਪੰਜਾਬ ਪੁਲਿਸ ਨੇ ਨਵਨੀਤ ਚਤੁਰਵੇਦੀ ਨੂੰ ਕੀਤਾ ਸੀ ਗ੍ਰਿਫਤਾਰ। ਰਾਜ ਸਭਾ ਜਿਮਨੀ ਚੋਣ ਦੇ ਵਿੱਚ ਫਰਜ਼ੀਵਾੜੇ ਦੇ ਮਾਮਲੇ ਦੇ ਵਿੱਚ ਕੀਤੀ ਗਈ ਸੀ ਅਹਿਮ ਕਾਰਵਾਈ। ਇੱਕਦਮ ਗੁਜਰਾਤ ਦੀ ਸਿਆਸਤ ਦੇ ਵਿੱਚ ਉੱਠਿਆ ਵੱਡਾ ਭੁਚਾਲ। ਸੀਐਮ ਨੂੰ ਛੱਡ ਕੇ ਸਾਰੇ 16 ਮੰਤਰੀਆਂ ਨੇ ਦਿੱਤੇ ਅਸਤੀਫੇ। ਸਾਰੇ ਮੰਤਰੀਆਂ ਨੇ ਸੀਐਮ ਭੁਪਿੰਦਰਾ ਪਟੇਲ ਨੂੰ ਸੌਂਪੇ ਆਪਣੇ ਅਸਤੀਫੇ। ਕੱਲ ਸਵੇਰੇ 11 ਵਜੇ ਮੁੜ ਤੋਂ ਨਵੇਂ ਮੰਤਰੀ ਮੰਡਲ ਦਾ ਹੋਵੇਗਾ ਵਿਸਤਾਰ। ਸੀਬੀਆਈ ਨੇ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਹੋਣਾ ਨੂੰ ਕੀਤਾ ਗ੍ਰਿਫਤਾਰ। ਸੀਬੀਆਈ ਨੇ ਟਰੈਪ ਲਗਾ ਕੇ ਮੋਹਾਲੀ ਤੋਂ ਕੀਤੀ ਗ੍ਰਿਫਤਾਰੀ। ਕਿਸੇ ਕਾਰੋਬਾਰੀ ਤੋਂ ਪੈਸੇ ਮੰਗਣ ਦਾ ਹੈ ਮਾਮਲਾ। ਮੰਡੀ ਗੋਬਿੰਦਗੜ੍ਹ ਦੇ ਨਾਲ ਸੰਬੰਧਤ ਦੱਸਿਆ ਜਾ ਰਿਹਾ ਸ਼ਿਕਾਇਤਕਰਤਾ। ਬਹੁਤ ਐਕਸ਼ਨ ਦੇ ਵਿੱਚ, ਹਾਲਾਂਕਿ ਅਗਲੀ ਰਿਪੋਰਟ ਆਉਣੀ ਬਾਕੀ। ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਾਲਾ ਬਾਜ਼ਾਰੀ ਕਰਕੇ ਡੀਏਪੀ ਖਾਦ ਵੇਚਣ ਵਾਲੇ ਦੁਕਾਨਦਾਰਾਂ ਨੂੰ ਪਾਈ ਝਾੜ। ਕਿਹਾ, ਇਹ ਲਾਸਟ ਵਾਰਨਿੰਗ ਆ, ਸਰਕਾਰੀ ਰੇਟ ਤੋਂ ਉੱਪਰ ਕੋਈ ਵੀ ਖਾਦ ਨਹੀਂ ਵੇਚੇਗਾ ਤੇ ਨਾਲ ਕੋਈ ਸਮਾਨ ਲਗਾ ਕੇ ਨਹੀਂ ਵੇਚੇਗਾ। ਕਿਸਾਨਾਂ ਵੱਲੋਂ ਮੁੜ ਸ਼ਿਕਾਇਤ ਮਿਲਣ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ, ਦੁਕਾਨਦਾਰ ਦੀ ਦੁਕਾਨ ਸੀਲ ਤੱਕ ਕੀਤੀ ਜਾਵੇਗੀ। ਡਾਕਟਰ ਪਤੀ ਨੇ ਆਪਣੀ ਹੀ ਪਤਨੀ ਦਾ ਕੀਤਾ ਕਤਲ। ਐਮਡੀ ਪਤਨੀ ਨੂੰ ਦਵਾਈ ਦੇ ਕੇ ਬੇਹੋਸ਼ੀ ਦੀ ਓਵਰਡੋਜ਼ ਵਾਲਾ ਟੀਕਾ ਦੇ ਕੇ ਮੌਤ ਦੇ ਘਾਟ ਉਤਾਰਿਆ। ਦੋਹਾਂ ਦਾ 1 ਸਾਲ ਪਹਿਲਾਂ ਹੋਇਆ ਸੀ ਵਿਆਹ। ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਡਾਕਟਰ ਕ੍ਰਿਤਿਕਾ ਵਜੋਂ ਮ੍ਰਿਤਕਾ ਦੀ ਹੋਈ ਪਛਾਣ। ਪੁਲਿਸ ਨੇ ਮੁਲਜ਼ਮ ਪਤੀ ਨੂੰ ਕੀਤਾ ਗ੍ਰਿਫਤਾਰ। ਦਰਅਸਲ ਪਤਾ ਲੱਗਿਆ ਕਿ ਪਤਨੀ ਗੰਭੀਰ ਬਿਮਾਰੀ ਤੋਂ ਵਿਆਹ ਤੋਂ ਪਹਿਲਾਂ ਤੋਂ ਪੀੜਤ ਸੀ, ਪਰ ਪਤੀ ਨੂੰ ਨਹੀਂ ਦੱਸਿਆ ਗਿਆ। ਇਸ ਕਰਕੇ ਨਫ਼ਰਤ ਵੱਧਦੀ ਗਈ ਤੇ ਇਸ ਤਰੀਕੇ ਦਾ ਡਾਕਟਰ ਪਤੀ ਦੇ ਵੱਲੋਂ ਕਦਮ ਚੁੱਕਿਆ ਗਿਆ। ਸੁਪਰੀਮ ਕੋਰਟ ਦੇ ਵਿੱਚ ਮੌਤ ਦੀ ਸਜ਼ਾ ਦਾ ਤਰੀਕਾ ਬਦਲਣ ਦੀ ਕੀਤੀ ਗਈ ਅਪੀਲ। ਫਾਂਸੀ ਦੀ ਜਗ੍ਹਾ ਜ਼ਹਿਰ ਦਾ ਟੀਕਾ ਫਿਰ ਜਾਂ ਗੈਸ ਦੇ ਚੈਂਬਰ ਦੇ ਵਿੱਚ ਸਜ਼ਾ ਦੇਣ ਦੀ ਕੀਤੀ ਅਪੀਲ। ਪਟੀਸ਼ਨ ਦੇ ਵਿੱਚ ਕੈਦੀ ਨੂੰ ਮੌਤ ਦੀ ਸਜ਼ਾ ਤਰੀਕਾ ਚੁਣਨ ਦੀ ਕੀਤੀ ਜਾਣ ਦੀ ਮੰਗ ਦੀ ਕੀਤੀ ਅਪੀਲ। ਮੌਤ ਦੀ ਸਜ਼ਾ ਦਾ ਤਰੀਕਾ ਬੇਰਹਿਮ। ਪਟੀਸ਼ਨਕਰਤਾ ਦੇ ਵੱਲੋਂ ਪਟੀਸ਼ਨ ਦੇ ਵਿੱਚ ਇਹ ਗੱਲ ਆਖੀ ਗਈ। 11 ਨਵੰਬਰ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਦੀਆਂ ਤਿਆਰੀਆਂ ਜ਼ੋਰਾਂ ਤੇ। ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਦਿੱਤਾ ਜਾਵੇਗਾ ਸੱਦਾ। ਸੱਦਾ ਦੇਣ ਦੇ ਲਈ ਲਗਾਈ ਗਈ ਮੰਤਰੀਆਂ ਦੀ ਡਿਊਟੀ। ਮੰਤਰੀ ਹਰਪਾਲ ਚੀਮਾ ਅਤੇ ਲਾਲਚੰਦ ਕਟਾਰੂ ਜਾਣਗੇ ਉੜੀਸਾ, ਅਸਾਮ ਅਤੇ ਬੰਗਾਲ। ਮੰਤਰੀ ਅਮਨ ਅਰੋੜਾ, ਤਰਨਪ੍ਰੀਤ ਸੌਂਦ ਜਾਣਗੇ ਦਿੱਲੀ, ਯੂਪੀ, ਉੱਤਰਾਖੰਡ ਤੇ ਗੁਜਰਾਤ। ਮੰਤਰੀ ਹਰਜੋਤ ਬੈਂਸ ਬਿਹਾਰ, ਹਰਿਆਣਾ, ਹਿਮਾਚਲ ਅਤੇ ਜੰਮੂ ਕਸ਼ਮੀਰ ਜਾਣਗੇ।
ਚੰਡੀਗੜ੍ਹ ਦੇ ਵਿੱਚ ਤੇਜ਼ ਰਫ਼ਤਾਰ ਥਾਰ ਨੇ ਦੋ ਭੈਣਾਂ ਨੂੰ ਮਾਰੀ ਟੱਕਰ, ਸੜਕ ਕਿਨਾਰੇ ਖੜ੍ਹ ਕੇ ਆਟੋ ਦਾ ਕਰ ਰਹੀਆਂ ਸੀ ਇੰਤਜ਼ਾਰ। ਹਾਦਸੇ ਦੇ ਵਿੱਚ ਇੱਕ ਭੈਣ ਦੀ ਹੋਈ ਮੌਤ, ਦੂਜੀ ਗੰਭੀਰ ਰੂਪ ਦੇ ਵਿੱਚ ਹੋਈ ਜ਼ਖਮੀ। ਸੋਜਫ ਵਜੋਂ ਮ੍ਰਿਤਕਾ ਦੀ ਹੋਈ ਪਛਾਣ। ਥਾਰ ਚਾਲਕ ਮੌਕੇ ਤੋਂ ਹੋਇਆ ਫਰਾਰ, ਪੁਲਿਸ ਦੇ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਦੇ ਲਈ ਅਹਿਮ ਖਬਰ। ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਠੇਕਾ ਮੁਲਾਜ਼ਮਾਂ ਦੇ ਵੱਲੋਂ 18 ਤੋਂ ਹੜਤਾਲ ਦਾ ਦਿੱਤਾ ਸੱਦਾ। ਆਗੂਆਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਜੇਕਰ 17 ਤਰੀਕ ਤੱਕ ਖਾਤਿਆਂ ਦੇ ਵਿੱਚ ਤਨਖਾਹ ਨਾ ਆਈ ਤਾਂ ਡੀਪੂ ਬੰਦ ਕੀਤੇ ਜਾਣਗੇ। ਪੀਆਰਟੀਸੀ ਚੇਅਰਮੈਨ ਦੇ ਘਰ ਦੇ ਅੱਗੇ ਰੋਸ ਧਰਨਾ ਦਿੱਤਾ ਜਾਵੇਗਾ। ਬੀਤੇ ਦਿਨ ਯੂਨੀਅਨ ਆਗੂਆਂ ਦੀ ਮੁੱਖ ਸਕੱਤਰ ਨਾਲ ਤਿੰਨ ਮੰਗਾਂ ਦੇ ਉੱਪਰ ਹਾਲਾਂਕਿ ਸਹਿਮਤੀ ਵੀ ਬਣੀ ਸੀ। ਆਮ ਆਦਮੀ ਪਾਰਟੀ ਦੇ ਰਜਿੰਦਰ ਗੁਪਤਾ ਪੰਜਾਬ ਤੋਂ ਚੁਣੇ ਗਏ ਰਾਜ ਸਭਾ ਮੈਂਬਰ। ਉਦਯੋਗਪਤੀ ਰਜਿੰਦਰ ਗੁਪਤਾ ਦੀ ਬਿਨਾਂ ਮੁਕਾਬਲਾ ਹੋਈ ਚੋਣ, ਅੱਜ ਉਮੀਦਵਾਰੀ ਵਾਪਸ ਲੈਣ ਦਾ ਸੀ ਆਖਰੀ ਦਿਨ। ਆਪ ਨੇ ਰਜਿੰਦਰ ਗੁਪਤਾ ਨੂੰ ਬਣਾਇਆ ਸੀ ਉਮੀਦਵਾਰ। ਟਰਾਈਡੈਂਟ ਗਰੁੱਪ ਦੇ ਚੇਅਰਮੈਨ ਨੇ ਰਜਿੰਦਰ ਗੁਪਤਾ। ਪੰਜਾਬ ਦੇ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਰਜਿੰਦਰ ਗੁਪਤਾ ਦਾ ਨਾਮ ਆਉਂਦਾ ਹੈ।
ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।